ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ, ਨੰਬਰ ਸਕਰੀਨ ਉੱਪਰ ਚੱਲੂਗਾ। ਤਸੱਲੀ ਪਰਖ ਤੁਸੀਂ ਕਰਨੀ ਆ। ਅੱਜ ਦੀ ਵੀਡੀਓ ਵਿੱਚ ਕਾਕੇ ਬਰਾੜ ਦੇ ਪੰਜ ਨਗ ਸੇਲ ਆ ਗਏ। ਜਿਹੜਾ ਤੁਹਾਡੇ ਪਸੰਦ ਆਉਂਦਾ ਵਾ ਤੁਸੀਂ ਖਰੀਦ ਸਕਦੇ ਹੋ।
ਆ ਜਾ ਯਾਰ ਬਣਾ ਕਰੋ।
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਅੱਜ ਪਸ਼ੂ ਕੋਈ ਤੋਰ ਕੇ ਨਹੀਂ ਦਿਖਾਇਆ ਜਾਣਾ। ਬਾਈ ਦੇ ਘਰੇ ਲੱਗਿਆ ਮਿਸਤਰੀ, ਫਰਸ਼ਾਂ ਫੁਰਸ਼ਾਂ ਪਟਾ ਕੇ ਨਵੀਆਂ ਲਵਾਈ ਜਾਂਦਾ ਵਾ।
ਯਾਰ ਕੰਮ ਚੱਲਦਾ ਯਾਰ। ਆ ਪੈਪ ਪੂਪ ਪਏ। ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ।
ਹਾਂ ਹਾਂਜੀ ਬਾਈ, ਸਤਿ ਸ੍ਰੀ ਅਕਾਲ। ਨਾਮ ਦੱਸ ਦਈਏ ਬਾਈ।
ਨਾਲ ਜੀ ਕਾਕਾ, ਪਿੰਡ ਲੱਗਿਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਵਹਿ ਗਿਆ ਪਹਿਲਾਂ ਵਾਲਾ ਮਾਲ ਸਾਰਾ?
ਮਾਲ ਸਾਰਾ ਵਿਕ ਗਿਆ।
ਠੀਕ ਆ, ਸ਼ੁਰੂ ਕਰ ਲਿਆ ਇੱਕ ਨੰਬਰ ਤੋਂ।
ਇਹ ਪੰਜਾਬ ਵਾਲੀ ਜਰਸੀ ਹੈ, ਫਾਰਮ ਚੋਂ ਆਈ ਹੈ।
ਠੀਕ ਆ।
ਹਾਂ, ਵੀਹ ਲੀਟਰ ਦੁੱਧ ਦੇਊਗੀ ਇਹ ਆਰਾਮ ਨਾਲ।
ਠੀਕ ਆ, ਦਿਨ ਕਿੰਨੇ ਪਏ ਆ?
ਪੰਜਾਬ ਵਾਲੀ ਜਰਸੀ ਜਿਹਨੂੰ ਪੰਜਾਬ ਵਾਲੀ ਕਹਿੰਦੇ ਆ, ਲੋਕ ਪੰਜਾਬ ਵਾਲੀ ਮੰਗਦੇ।
ਦਿਨ ਕਿੰਨੇ ਪਏ ਆ?
ਇਹਦੇ ਬਾਈ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਜੀ।
ਦੋ ਦਿਨ ਉੱਪਰੋਂ ਨਹੀਂ ਜਰਸੀ, ਦੋ ਦਿਨ ਤਿੰਨ ਦਿਨ।
ਠੀਕ ਆ।
ਹਾਂ, ਦੋ ਦਿਨ ਨੇਰੀ ਲਿਆ ਦੂ।
ਠੀਕ ਆ। ਲਓ ਵੀ ਦੋਸਤੋ, ਕੱਦ ਕਾਠ ਵੱਡਾ ਹੀ ਆ।
ਥਾਲੇ ਉਹ ਖਾ
ਦਿਨ ਹਜੇ ਤੇ ਗਿਆਰਾਂ ਤਰੀਕ ਨੂੰ ਪੂਰੇ ਹੁੰਦੇ ਆਗੇ। ਅੱਜ ਤਰੀਕ ਹਜੇ ਇੱਕ ਹੋਈ ਹੈਗੀ, ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ।
ਬਹੁਤ ਵੱਡੀ ਮੋਟੀ ਕਰ
ਵੱਡੀ ਵੱਡੀ ਬਹੁਤ ਆ ਗਈ, ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਫੁੱਲ ਵੱਡਾ ਹੀ ਆ, ਵੇਲ ਵੂਲ ਬਹੁਤ ਚੰਗੀ ਆ ਗਈ। ਦੇਖ ਅੱਜ ਤੁਹਾਨੂੰ ਤੋਰ ਕੇ ਦਿਖਾਉਂਦੇ। ਬਾਈ ਦੇ ਲੱਗਿਆ ਮਿਸਤਰੀ, ਇੱਕ ਥਾਂ ਉਹੋ ਜਿਹਾ ਵਾ ਕਿਹੜੀ ਪਸ਼ੂ ਭੱਜ ਭੁੱਜ ਜਾਂਦਾ। ਗੁਰਦੁਆਰਾ ਸਾਹਿਬ ਕੋਤਰੀ ਚੱਲ ਰਹੀ ਆ, ਸੰਗਤ ਆਈ ਜਾਂਦੀ ਹੈਗੀ। ਹਵਾ ਢਿੱਲਾਂ ਬਹੁਤ ਪਈਆਂ ਵਾ, ਤੁਸੀਂ ਦੇਖ ਸਕਦੇ ਹੋ। ਉਹ ਸੋਹਣਾ ਹਵਾਨਾ ਫਿਟਿੰਗ ਵਾਲਾ ਤਿਆਰ ਕਰੂਗੀ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਰੀਜਨਲ ਪੰਜਾਬ ਵਾਲੀ ਜਰਸੀ ਆ ਗਈ, ਵੱਡੀ ਜਰਸੀ ਆ, ਫੁੱਲ ਵੀਹ ਲੀਟਰ ਦੀ ਬਾਈਆਂ ਦਾ ਗਾਰੰਟੀ ਆ ਗਈ।
ਵੱਡੀ ਜਰਸੀ, ਹਾਂ, ਵੀਹ ਲੀਟਰ ਦੀ ਗਰੰਟੀ ਹੈ।
ਬਾਕੀ ਗਾਂ ਠੰਡ ਆ ਗਈ ਹੈਗੀ, ਜਿੰਨਾ ਪਾ ਲਓਗੇ ਦੁੱਧ ਇਹਨਾਂ ਤੋਂ ਉਨਾ ਹੀ ਲੈ ਲਓਗੇ। ਸਾਂਝ ਪਰਖ ਬਾਕੀ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆਗੇ। ਮੁੱਲ ਇਹਦਾ ਬਾਈ?
ਮੁੱਲ ਦਾ ਬਾਈ ਪੰਤਾਲੀ ਹਜ਼ਾਰ ਰੁਪਈਆ, ਮਾਨਤਾਨ ਹੋਈ ਹੈ।
ਵਿੱਚੋਂ ਮਾਣ ਤਾਣ ਕੋਈ? ਲਓ ਦੋਸਤੋ, ਪੰਤਾਲੀ ਹਜ਼ਾਰ ਜਮਾਂ ਜਾਇਜ਼ ਜੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਜੈਸੇ ਵੀਰ ਭਰਾ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਕਨੈਕਟ ਕਰਕੇ ਖਰੀਦ ਲੈਣੀ ਹੈਗੀ।
ਫੇਸਬੁੱਕ ਵੇਖ ਲਓ, ਚੋਖੀ
ਫੇਸ ਕੁਆਲਿਟੀ ਬਹੁਤ ਚੰਗੀ ਹੈਗੀ, ਮੂੰਹ ਹੱਥ ਚੰਗੀ ਹੈਗੀ, ਬਦਾਮੀ ਰੰਗ ਦੀ ਹੈਗੀ, ਲਾਲ ਰੰਗ 'ਚ ਪੈਂਦੀ ਕੁਛ। ਪੰਜਾਬ ਵਾਲੀ ਨਾਲ ਜਰਸੀ ਆ ਵੀਹ ਕਿਲੋ ਵਾਲੀ।
ਮਗਰ ਵੱਛੀ ਹੈ।
ਦੋ ਨੰਬਰ ਦੱਸ ਦੇ ਬਾਈ।
ਹਾਂਜੀ।
ਇਹਦੇ ਬਾਰੇ ਦੱਸ ਦੇ ਦੋ ਨੰਬਰ ਬਾਰੇ।
ਇਹ ਮਗਰ ਵੱਛੀ ਅੱਜ ਹੀ ਸੂਈ ਹੈ ਇਹ।
ਠੀਕ ਆ।
ਹਾਂ,
ਤੇ ਕੋਈ ਬੋਲਾ ਬੋਲਾ ਕੱਢਿਆ ਹੋਵੇ?
ਬੋਲਾ ਚਾਰ ਕਿਲੋ ਕੱਢਿਆ ਜੀ।
ਠੀਕ ਆ।
ਹਾਂ।
ਲਓ ਵੀ ਦੋਸਤੋ, ਇਹ ਵੀ ਜਰਸੀਆਂ 'ਚ ਪੈਂਦੀ ਹੈਗੀ, ਤੁਸੀਂ ਚੈੱਕ ਕਰ ਲਓ। ਲਾਲ ਰੰਗ ਦੀ, ਥਣਾ ਵਾਨਾ ਬਹੁਤ ਸੋਹਣਾ ਵਾ। ਥਣਾ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣਾ ਹੱਥੀਂ ਚੁਆਈ ਵਾਲਾ ਮੁੱਠੀ ਵਾਲਾ ਥਣ ਹੈਗਾ।
ਅੱਜ ਹੀ ਸੂਈ ਆ ਬਾਈਆਂ ਦਾ, ਮਗਰ ਵੱਛੀ ਇਹਦੇ, ਵੱਛੀ ਜਰਸੀ ਪਿਓਰ ਵੱਛੀ ਆ ਮਗਰ ਇਹਦੇ।
ਚਾਰ ਕਿਲੋ ਬੋਲੀ ਕੱਢੀ ਹੈ।
ਠੀਕ ਆ, ਉਹ ਚਾਰ ਕਿਲੋ ਬੋਲੀ ਕੱਢਤੀ ਆ। ਥਣ ਹਵਾਨੇ ਦੀ ਸੋਹਣੀ ਹੈਗੀ, ਤੁਸੀਂ ਦੇਖ ਸਕਦੇ ਹੋ। ਬੋਲੀ ਕੱਢੀ ਹੋਈ ਆ, ਹੁਣ ਤਾਂ ਇਹ ਸਵੇਰੇ ਹੀ ਸੂਈ ਆ ਅੱਜ। ਜੇਰ ਜੂਰ ਓਕੇ ਆ ਜਮਾਂ, ਤੁਸੀਂ ਦੇਖ ਸਕਦੇ ਲੜ ਵੀ ਚਿੱਟੀ ਆ, ਜਾਲਾ ਜਮਾਂ ਜੇਰ ਓਕੇ ਲੱਗਦੀ ਇਹਦੀ ਪੂਰੀ ਫੁੱਲ ਜੇਰ, ਬਾਕੀ ਓਕੇ ਹੀ ਹੋਊਗੀ।
ਹਾਂ ਲੈਵਾ
ਹਾਂ, ਲਾਲ ਰੰਗ ਜਰਸੀ, ਮੁੱਲ ਇਹਦਾ
ਬੋਲਾ ਚਾਲੀ ਹਜ਼ਾਰ ਰੁਪਏ ਦੀ। ਹਾਂ ਨਾ।
ਮੁੱਲ ਚਾਲੀ ਹਜ਼ਾਰ ਦੀ ਹਾਂ ਨਾ ਵਾ। ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਨੇ ਆਗੇ। ਦੋਸਤੋ, ਬਾਈ ਦੇ ਦੇਖ ਸਾਰੀ ਫਰਸ਼ ਪੱਟੀ ਬੈਠਾ ਆਪਦੀ ਆਵੇ, ਸਾਰੀ ਫਰਸ਼ ਲਾਈ ਜਾਂਦਾ ਵਾ, ਮਿਸਤਰੀ ਲੱਗੇ ਪਏ ਆ ਬਾਈ ਦੇ, ਐਂ ਟਿਕਾ ਕੇ ਬਈ ਨਵੇਂ ਫਰਸ਼ ਲਵਾ ਦੇ। ਸਾਰਾ ਉੱਚਾ ਕਰ ਦੇਣਾ ਵਿਹੜਾ ਐਤਕੀ, ਤਾਂ ਹੀ ਤੁਹਾਨੂੰ ਤੋਰ ਕੇ ਨਹੀਂ ਦਿਖਾ ਜਾਂ ਨਾ ਤੁਹਾਨੂੰ ਤੋਰ ਕੇ ਦਿਖਾਉਣਾ। ਅੱਜ ਜਿਹੜਾ ਕੋਈ ਵੀਰ ਆਊਗਾ ਇੱਥੇ ਆ ਕੇ ਚੈੱਕ ਕਰ ਲੂਗਾ, ਤਸੱਲੀ ਕਰੋਗੇ, ਬਾਈ ਦੇ ਘਰੇ ਆਓਗੇ, ਬਾਈ ਨਾਲ ਗੱਲਬਾਤ ਕਰੋਗੇ ਤਾਂ ਤੁਹਾਨੂੰ ਸਾਰੀ ਗੱਲਬਾਤ ਬਾਈ ਨਾਲ ਤੁਹਾਡੀ ਹੋ ਜਾਣੀ ਹੈਗੀ।
ਬਾਈ ਵੱਛੀ ਆ ਪਿੱਛੇ, ਤੇਰਾਂ ਲੀਟਰ ਦੁੱਧ ਤਿਆਰ ਆ ਕੰਡੇ ਵਾਲਾ।
ਠੀਕ ਹੈ ਜੀ। ਠੀਕ ਆ, ਕੰਡੇ ਵਾਲਾ। ਠੀਕ ਆ, ਕਿੰਨਾ ਸਮਾਂ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਦੇਣਾ ਚ ਹੋ ਗਿਆ ਮੇਰਾ ਖਿਆਲ ਸੋਲਾਂ ਦਿਨ ਹੋ ਗਏ।
ਠੀਕ ਆ, ਮਗਰਾ ਬੱਚੀ ਆ।
ਵੱਛੀ ਵੱਛੀ ਚੁਆਈ ਨੰਬਰ ਇੱਕ।
ਠੀਕ ਆ ਦੋ। ਠੀਕ ਆ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ, ਐਚ ਐਫ ਨਸਲ ਦੀ ਬਹੁਤ ਚੰਗੀ ਵੈੜ, ਸੋਲਾਂ ਦਿਨ ਸੂਈ ਨੂੰ ਸਮਾਂ ਹੋ ਗਿਆ ਵਾ।
ਹਾਂ,
ਦੁੱਧ ਜਿਹੜਾ ਕੰਡੇ ਵਾਲਾ ਥੱਲੇ ਤੇਰਾਂ ਕਿੱਲੋ ਆ ਇਹਦੇ। ਬਹੁਤ ਸੋਹਣਾ ਹਵਾਨਾ ਤੇ ਦੇਖ ਸਕਦੇ ਹੋ। ਥਣਾ ਦਾ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਹੈਗਾ। ਹੁਣ ਤਾਂ ਸਾਰੀ ਚੁਆਈ ਹੋਈ ਵੀ ਪਸ਼ੂਆਂ ਦੀ, ਸ਼ਾਮ ਤੱਕ ਹਵਾਨਾ ਨਾ ਭਰ ਲੈਣੇ ਆਗੇ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਬਵੰਜਾ ਮਿੰਟ ਹੋਏ ਆ।
ਵੱਡੀ ਵੱਡੀ ਦੂਜੇ ਸੂਏ ਆ,
ਦੂਜਾ ਸੂਆ ਸੂਈ ਵੀ ਦੰਦੋਂ ਜਵਾਨ ਹੋਈ ਵੀ ਆ ਇਹ, ਆਪਾਂ ਅੰਦਾਜ਼ ਨਹੀਂ ਕਹਿਣੀ ਕੋਈ।
ਜਵਾਨ ਹੋਈ ਆ।
ਹਵਾਨਾ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਫਿਟਿੰਗ ਵਾਲਾ ਹਵਾਨਾ ਵਾ, ਟੁੱਟਮਾ ਲਮਕਵਾ ਨੀਗਾ। ਥਣਾ ਸਾਈਜ਼ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰੋ। ਐਚ ਬਣਾ ਦੀ ਫੁੱਲ ਵੱਡੀ ਵੈੜ ਆ ਗਈ, ਕੋਈ ਲਿੱਸੀ ਫਿੱਕੀ ਨਹੀਂ, ਕੋਈ ਛੋਟੀ ਜੀ ਨਹੀਂ ਗੀ। ਥਣਾ ਸਾਈਜ਼ ਬਹੁਤ ਚੰਗਾ, ਥਣਾ ਦੀ ਵਿੱਥੀ ਚੈੱਕ ਕਰ ਲਓ। ਮੂਹਰੋਂ ਮਗਲੇ ਹਾਂ ਤਾਂ ਗਿੱਠ ਦੀ ਵਿੱਥੀ ਆ ਪੂਰੇ ਦੀ, ਕੋਈ ਕਹਿਣ ਵਾਲੀ ਗੱਲ ਨਹੀਂ, ਤੁਸੀਂ ਦੇਖ ਸਕਦੇ ਹੋ। ਮਗਲੇ ਥਾਂ 'ਚ ਵਿੱਥੀ ਬਹੁਤ ਚੰਗੀ ਆ ਗਈ। ਇਹੋ ਜਿਹਾ ਥਣ ਕਿਸੇ ਕਿਸੇ ਪਸ਼ੂ ਨੂੰ ਲੱਗਿਆ ਮਿਲਦਾ ਵਾ।
ਚਵਾਈ ਦੁੱਧ ਚਿੱਟਾ ਨੰਬਰ ਇੱਕ।
ਦੁੱਧ ਚਿੱਟਾ ਬਾਈ ਦਾ ਜਮਾ ਮੱਝਾਂ ਵਰਗਾ ਹੋਊਗਾ। ਬਾਕੀ ਜਿਹੜੇ ਵੀ ਪਸੰਦ ਆਉਂਦੀ ਆ, ਤੁਸੀਂ ਦੋ ਟਾਈਮ ਭਲਾ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਓ। ਨਾਲ ਤੁਹਾਨੂੰ ਪਤਾ ਵੀ ਕਾਕਾ ਬੜਾ ਕਹਿੰਦਾ ਭਲਾ ਮੇਰੇ ਘਰੇ ਚਾਰ ਟਾਈਮ ਚੋਲੋ, ਭਲਾ ਪੰਜ ਟਾਈਮ ਤਸੱਲੀ ਪਰ ਕਰ ਲਓ।
ਪਾ ਪੰਜ ਟਾਈਮ ਚਲੋ।
ਬਾਅਦ ਦੀ ਖੱਜਲ ਖੁਆਰੀ ਨਾਲੋਂ ਆਪਾਂ ਪਹਿਲਾਂ ਹੀ ਜੇ ਨਿਰਖ ਪਰਖ ਕੇ ਚੀਜ਼ ਲਈਏ, ਨਾਲ ਤਾਂ ਬਾਈ ਵੀ ਸੌਖਾ ਰਹੂਗਾ, ਨਾਲ ਤੁਸੀਂ ਸੌਖੇ ਰਹੋਗੇ। ਮੁੜ ਕੇ ਐਵੇਂ ਵੀ ਲਾਹੌਰੀ ਗੱਲਾਂ ਕਰਨ ਨਾਲੋਂ ਪਹਿਲਾਂ ਹੀ ਆਦੀ ਚੋਰਾਂ ਚੋ ਕੇ ਲਵੋ। ਮੈਂ ਹਰੇਕ ਵੀਡੀਓ ਬੇਨਤੀ ਕਰਦਾ ਹੁੰਦਾ ਵਾਂ, ਜੇ ਗੱਭਣ ਪਸ਼ੂ ਆ ਤਾਂ ਚੇਪਾ ਕੱਢ ਕੇ ਲਓ, ਜੇ ਸੂਇਆ ਸਵਾਇਆ ਤਾਂ ਬੇਨਤੀ ਹੁੰਦੀ ਆ ਵੀ ਦੋ ਟਾਈਮ ਦਾ ਚੋ ਕੇ ਲਓ ਆਪਦਾ, ਕੱਲ੍ਹ ਨੂੰ ਆਪਾਂ ਕਿਸੇ ਨੂੰ ਚੰਗੀ ਮਾੜੀ ਨਾ ਕਹੀ ਜਾਵੇ। ਚਾਰ ਨੰਬਰ ਦਾ ਬਾਈ।
ਛੇ ਮਹੀਨੇ ਛੇ ਛੇ ਮਹੀਨੇ ਦੀ ਗੱਭਣਾ, ਦੂਜੇ ਸੂਏ, ਤੇ ਕਿਲੋ ਕਿਲੋ ਦੁੱਧ ਆ।
ਠੀਕ ਆ ਜੀ, ਦੁੱਧੋਂ ਠੀਕ ਆ।
ਹਾਂ,
ਲਓ ਵੀ ਦੋਸਤੋ, ਬਾਈ ਦੱਸਦਾ ਵਾ ਛੇ ਮਹੀਨੇ ਦੀ ਗੱਭਣ ਆ, ਕਿਲੋ ਕਿਲੋ ਦੁੱਧ ਆ, ਐਚ ਐਫ ਨਸਲ ਦੀ ਪਿਓਰ ਕੁਆਲਿਟੀ ਵਾਲੀ ਵੈੜ ਆ ਗਈ। ਪ੍ਰਿੰਟ ਪੁੰਟ ਬਹੁਤ ਸੋਹਣਾ ਵੱਛੀ ਦਾ, ਡੱਬੀ ਵੱਛੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹ ਆ ਗਈ। ਥਣੇ ਦਾ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆਗਾ। ਛੇ ਮਹੀਨੇ ਦੀ ਗੱਭਣ, ਚੈੱਕ ਪਾਸ।
ਪਾਸ ਆ ਇੱਕ ਪਾਸ ਆਪਦਾ ਡਾਕਟਰ ਲਿਆਉਣਾ।
ਠੀਕ ਆ ਬਾਈ, ਮੇਰੀ ਵੀ ਬੇਨਤੀ ਹੈ, ਬਾਈ ਦੀ ਬੇਨਤੀ ਹੈਗੀ ਬਈ ਬਾਈ ਚੈੱਕ ਕਰਾ ਕੇ ਲਿਆ, ਤੁਸੀਂ ਚੈੱਕ ਕਰਾ ਕੇ ਲੈ ਜਾਣੀ ਆ। ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ, ਜਿਹਦੇ ਠੰਡਾ ਟੀਕਾ ਲਵਾਇਆ ਹੋਇਆ, ਜਿਹਦੇ ਪਸੰਦ ਤੁਸੀਂ ਡਾਕਟਰ ਤੁਸੀਂ ਆਪਦਾ ਲੈ ਕੇ ਆਉਣਾ ਵਾ।
ਆਪਾਂ ਠੰਡਾ ਟੀਕਾ ਲਵਾਇਆ। ਵੱਡੀ ਵੱਡੀ ਬਹੁਤ ਆ।
ਵੱਡੀ ਵੱਡੀ ਵੀ ਚੰਗੀ ਹੈਗੀ, ਕੱਦ ਕਾਠ ਚੰਗਾ ਵਾ। ਤਿੰਨ ਮਹੀਨੇ ਚੰਗੇ ਟਿਕਾ ਕੇ ਸਾਂਭ ਲਓਗੇ ਤਾਂ ਚੰਗੇ ਰੁਪਈਏ ਨਾਲ ਜੋੜ ਜੂਗੀ ਇਹ। ਮੁੱਲ ਬਾਈ ਇਹਦਾ ਤੀਹ ਹਜ਼ਾਰ।
ਬਹੁਤ ਤੀਹ ਹਜ਼ਾਰ ਦੀ। ਹਾਂ
ਲਓ ਦੋਸਤੋ, ਜਾਇਜ਼ ਡਿਮਾਂਡ ਤੀਹ ਹਜ਼ਾਰ ਰੁਪਈਆ, ਤੇ ਜੇ ਤਿੰਨ ਮਹੀਨੇ ਸਾਂਭ ਲਓਗੇ ਤੇ ਨਾਲ ਚਾਲੀ ਹਜ਼ਾਰ ਤੀਹ ਦਾ ਜੁੜੂਗੀ ਜੁੜੂਗੀ।
ਬਾਈ ਜੀ, ਸੱਠ ਹਜ਼ਾਰ ਦੀ ਹੈ।
ਸੱਠ ਹਜ਼ਾਰ ਰੁਪਏ ਤੀਹ ਨਾਲ ਜੁੜ ਜੂ ਹੋਰ ਤੁਹਾਡੇ।
ਹਾਂ, ਕਿੱਥੇ ਮਿਲਦੇ ਪਊ?
ਬਾਕੀ ਕਿਲੋ ਕਿਲੋ ਦੁੱਧ ਦੇਣਾ ਇਹਨੇ ਮਹੀਨਾ ਹੀ, ਤੁਹਾਨੂੰ ਹੋਰ ਦੋ ਮਹੀਨੇ ਛੱਡਣੀ ਪੈਣੀ ਹੈਗੀ ਇਹ। ਦੁੱਧ ਤੁਹਾਨੂੰ ਦੇਈ ਜਾਣਾ, ਖੁਰਾਕ ਪਾਣੀ ਤੋਂ ਦਵਾ ਵੀ ਸਕਦੀ ਕਿਲੋ ਕਿਲੋ ਤੋਂ ਇਹ, ਜੇ ਛੱਡਣੀ ਚਾਹੇ ਛੱਡ ਵੀ ਸਕਦੇ ਹੋਗੇ। ਐਚ ਐਫ ਨਾਲ ਦੀ ਬਹੁਤ ਚੰਗੀ ਛੇ ਮਹੀਨੇ ਦੀ ਗੱਭਣ ਵੈੜ, ਮੁੱਲ ਸਿਰਫ ਤੀਹ ਹਜ਼ਾਰ ਰੁਪਈਆ। ਪੰਜ ਨੰਬਰ ਤੇ।
ਦੂਜੇ ਸੂਏ ਜਰਸੀ ਹੈ, ਦਸ ਤਰੀਕ ਨੂੰ ਦਿਨ ਪੂਰੇ ਦੇ, ਤੀਹ ਹਜ਼ਾਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਲਓ ਜੀ ਦੋਸਤੋ, ਦਸ ਤਰੀਕ ਨੂੰ ਦਿਨ ਪੂਰੇ ਹੋਣੇ ਆਗੇ, ਮੁੱਲ ਇਹਦਾ ਤੀਹ ਹਜ਼ਾਰ ਰੁਪਈਆ ਵਾ।
ਥਣ ਚ ਨੌ ਸੌ ਇੰਨੀ ਕਾਣੀ ਲੂਲੀ ਹੋਵੇ, ਇਹ ਨਹੀਂ ਤੁਸੀਂ ਕਹਿੰਦੇ ਤੋੜ ਕੇ ਤੋੜ ਕੇ ਤੇ ਵਿਖਾਇਆ ਨਹੀਂ, ਮਿਸਤਰੀ ਲੱਗਿਆ ਥਾਂ ਹੈ ਨਹੀਂਗਾ।
ਠੀਕ ਆ, ਹਾਂਜੀ ਹਾਂਜੀ,
ਅੰਨੀ ਕਾਣੀ ਲੂਲੀ ਹੋ, ਤੁਹਾਡੀ ਗੱਡੀ ਦੇ ਪੈਸੇ ਮੈਂ ਦੇਊਂਗਾ ਡਬਲ।
ਠੀਕ ਆ, ਠੀਕ ਆ।
ਥਣ ਚ ਨੌ ਸੌ ਮੈਂ ਜ਼ਿੰਮੇਵਾਰ ਹਾਂ।
ਲਓ ਵੀ ਦੋਸਤੋ, ਬਾਈ ਕਹਿੰਦਾ ਜੇ ਥਣ ਚ ਨੁਕਸ ਹੋਵੇ, ਅੰਨੀ ਕਾਣੀ ਹੋਵੇ ਜਾਂ ਕੋਈ ਮੰਨ ਲਓ ਵੀ ਲੰਗ ਮਾਰਦੀ ਹੋਵੇ, ਦੋਸਤੋ ਬਾਈਆਂ ਦਾ ਗੱਡੀ ਦੇ ਪੈਸੇ ਮੈਂ ਦੇਊਂਗਾ।
ਅੰਨੀ ਕਾਣੀ। ਹਾਂ,
ਤੁਸੀਂ ਦੇਖ ਰਹੇ ਫਰਸ਼ ਲੱਗੀ ਵੀ ਜਗ੍ਹਾ ਹੈ ਨਹੀਂ ਤੋਰਨ ਨੂੰ, ਬਾਈ ਦੇ ਘਰੇ ਫਰਸ਼ ਲਾਈ ਜਾਂਦਾ ਬਾਈ, ਇਹ ਮਿਸਤਰੀ ਲੱਗੇ ਹੋਏ, ਥਾਂ ਸਾਰਾ ਪੱਟਿਆ ਪਿਆ ਵਾ। ਦਸ ਤਰੀਕ ਨੂੰ ਦਿਨ ਪੂਰੇ ਆ, ਉੱਤੇ ਵੀ ਦੋ ਚਾਰ ਦਿਨ ਲਿਜਾ ਸਕਦੀ ਹੈਗੀ। ਜਰਸੀ ਨਸਲ 'ਚ ਇਹ ਪੈਂਦੀ ਹੈਗੀ, ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਫੈਂਟ ਫੂਟ ਚੰਗੀ ਆ ਜੂਗੀ। ਮੁੱਲ ਇਹਦਾ ਵੀ ਤੀਹ ਹਜ਼ਾਰ ਰੁਪਈਆ ਹੀ ਆ। ਦੋਸਤੋ ਕਾਕੇ ਬਰਾੜ ਤੁਹਾਨੂੰ ਪਤਾ ਵੀ ਭਾਅ ਜਮਾਂ ਜਾਇਜ਼ ਹੁੰਦੇ ਹੈਗੇ। ਪੰਜ ਨਾਗ ਅੰਦਰ, ਦੋ ਨਾਗ ਹੋਰ ਆ ਬਾਈ ਕੋਲੇ ਹਜੇ, ਸੱਤ ਨਾਗ ਆ ਟੋਟਲ। ਬਾਕੀ ਤੁਹਾਨੂੰ ਤੋਰ ਕੇ ਤਾਂ ਨਹੀਂ ਦਿਖਾਇਆ ਤਾਂ ਅੱਛੀ ਆ। ਗਾਂ ਦੇ ਮਗਰ ਸੀ, ਤਿੰਨ ਨੰਬਰ ਮਗਰ ਫਰਸ਼ ਲੱਗੀ ਜਾਂਦੀ ਹੈਗੀ। ਛੇ ਨੰਬਰ ਤੇ ਆ ਜਾਈਏ ਬਾਈ।
ਸੱਤ ਕਿਲੋ ਦੁੱਧ ਆ ਜੀ, ਪੰਦਰਾਂ ਹਜ਼ਾਰ ਰੁਪਈਆ ਮਹੀਨਾ ਹੋ ਗਿਆ ਬਣੀ ਨੂੰ।
ਠੀਕ ਆ, ਠੀਕ ਆ।
ਉਹ ਖੜੀ ਹੈ, ਚਿੱਟਾ ਦੁੱਧ, ਠੰਡ ਨੂੰ ਖਾ।
ਲਓ ਵੀ ਦੋਸਤੋ, ਐਚ ਐਚ ਐਫ ਨਸਲ ਦੀ ਇਹ ਵੀ ਜਾਤ ਬਰੀਡ ਵਾਲੀ ਹੈਗੀ। ਬਾਈ ਦੱਸਦੇ ਸੱਤ ਕਿੱਲੋ ਦੁੱਧ ਆ, ਮੁੱਲ ਦਾ ਪੰਦਰਾਂ ਹਜ਼ਾਰ ਰੁਪਈਆ ਵਾ, ਮਹੀਨਾ ਬਣੀ ਨੂੰ ਹੋ ਗਿਆ ਵਾ। ਥਣਾ ਸੈ ਚੈੱਕ ਕਰ ਲਓ, ਬਹੁਤ ਸੋਹਣਾ ਥਣਾ, ਮੁੱਠੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ ਇਹਦੇ। ਆ ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਵਾ। ਇਹ ਚੰਗੀ ਸੇਵਾ ਸੰਭਾਲ ਗੌਰ ਕਰ ਲਓ, ਦੁੱਧ ਨੇ ਵੱਧ ਜਾਣਾ ਵਾ, ਜਾਤ ਜੂਤ ਬਹੁਤ ਆ ਗਈ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਨਿੱਕਾ ਕੰਨ, ਬੋਦੀ ਵਾਲੇ ਵਹਿੜ, ਦੂਜੇ ਸੂਏ ਵਹਿੜ ਆ ਗਈ, ਕੋਈ ਫਰਾਕਲ ਨਹੀਂ ਗੀ, ਟੀਕਾ ਭਰਿਆ ਹੋਇਆ ਰਹੇ ਇਹਨਾਂ ਨੇ, ਤਾਂ ਤੁਹਾਨੂੰ ਚੰਗੀ ਵਹਿੜ ਤਿਆਰ ਹੋ ਜੂ ਘਰੇ ਤੁਹਾਡੇ, ਇਹਨਾਂ ਦੁੱਧ ਪਈ ਜਾਊਗੀ ਸਿਰੋਂ ਸਿਆਲ, ਇਹਨਾਂ ਨੇ ਮਗਰ ਤਿਆਰ ਹੋਈ ਜਾਊਗੀ।
ਦੂਜੇ ਦੂਜੇ ਸੂਏ ਆ।
ਬਾਕੀ ਸੇਵਾ ਸੰਭਾਲ ਤੇ ਤੁਹਾਡੀ ਗੌਰ ਤੇ ਆਗਾ, ਜੇ ਸੇਵਾ ਕਰ ਲਓਗੇ ਤਾਂ ਵੱਧ ਜਾਊਗੀ, ਜੇ ਤੂੜੀ ਤੇ ਬੰਨ੍ਹ ਦਿਓਗੇ ਤਾਂ ਦੁੱਧ ਘੱਟ ਵੀ ਜਾਊਗੀ। ਮੁੱਲ ਪੰਦਰਾਂ ਹਜ਼ਾਰ ਸਿਰਫ ਇਹਦਾ।
ਹਾਂ,
ਥਣ ਤੇ ਨੇੜੇ ਤੋਂ ਚੈੱਕ ਕਰ ਲਓ, ਥਣਾ ਸਹਿ ਬਹੁਤ ਮੁੱਠੀ ਵਾਲਾ ਲੰਮਾ ਮੱਝਾਂ ਵਰਗਾ ਮੋਟਾ ਥਾਣਾ, ਕੋਈ ਛੋਟਾ ਥਣ ਨੀਗਾ।
ਆਪ ਨੂੰ ਆ ਜੀ।
ਠੀਕ ਆ ਜੀ।
ਹਾਂ, ਪੱਚੀ ਹਜ਼ਾਰ ਦੀ।
ਕਿੰਨੇ ਦਿਨ ਲੈ ਜੂ ਬਾਈ? ਦੇਣ?
ਇਹ ਦਿਨ ਬਈ ਦੇ ਨੌ ਤਰੀਕ ਨੂੰ ਦਿਨ ਪੂਰੇ ਹੱਥ ਨੂੰ।
ਠੀਕ ਆ।
ਹਾਂ,
ਲਓ ਦੋਸਤੋ, ਜਰਸੀ ਆ ਪਿਓਰ ਬਦਾਮੀ ਰੰਗ ਦੀ, ਦਿਨ ਨੌ ਤਰੀਕ ਨੂੰ ਪੂਰੇ ਹੋਣੇ ਆਗੇ। ਅੱਜ ਇੱਕ ਹੋਈ ਆ, ਨੌ ਤਰੀਕ ਨੂੰ ਪਹਿਲਾ ਸੂਆ ਸੂੰਦੀ ਹੈਗੀ।
ਝੋਲੀ ਬਹੁਤ ਸੋਹਣਾ ਇੱਥੇ ਪਟਿਆ।
ਝੋਲੀ ਬਹੁਤ ਸੋਹਣੀ ਪੱਟੂਗੀ, ਹਜੇ ਨੌ ਦਿਨ ਪੂਰੇ ਆ, ਦੋ ਚਾਰ ਉੱਤੇ ਵੀ ਲਿਜਾ ਸਕਦੀ ਹੈਗੀ। ਮੁੱਲ ਇਹਦਾ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ, ਠੰਡੀ ਸੀ ਜਮਾਂ।
ਠੰਡੀ ਸੀਲ ਆ ਜਮਾ। ਹਾਂ, ਕੋਈ ਉਹ ਜੀ ਗੱਲ ਨਹੀਂ ਕਿ ਹਾਂ ਜਮਾ ਬਸ।
ਇਹ ਨਹੀਂ ਲੈ ਨਾ
ਇਹ ਦੋਸਤੋ, ਹਜੇ ਦੋਸਤੋ ਚੇਪਾ ਹੀ ਆਉਂਦਾ, ਬਾਕੀ ਇਹਨੇ ਹਵਾਨਾ ਬਹੁਤ ਸੋਹਣਾ ਤਿਆਰ ਕਰ ਲੈਣਾ ਵਾ। ਉਹਦਾ ਗੂੰਦ ਹੀ ਮਾਰਦੀ ਹੈਗੀ। ਬਾਕੀ ਜਿਹੜੇ ਵੀ ਦੇ ਪਸੰਦ ਆਉਂਦੀ ਆ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕਾਕੇ ਬਣੇ ਸੱਤ ਵੈੜਾਂ ਸੇਲ ਸੀਗੀਆਂ, ਸੱਤਾਂ ਦੀ ਪ੍ਰੋਪਰ ਜਾ ਕੇ ਤੁਹਾਨੂੰ ਲੈ ਤੀ ਹੈਗੀ ਆਪਾਂ। ਜਿਹਦੇ ਵੀ ਫਿੱਟ ਆਉਂਦੀ ਹੈ ਤੁਸੀਂ ਉਹ ਪਸ਼ੂ ਲੈ ਲੈਣਾ ਵਾ। ਦੋ ਵੈੜਾਂ ਤੁਸੀਂ ਉਹ ਬਾਹਰ ਬੰਨੀਆਂ ਬਾਈ ਦੀਆਂ, ਤੁਸੀਂ ਦੇਖ ਹੀ ਲਈਆਂ ਵਾ ਜਰਸੀਆਂ। ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ ਆਗਾ, ਤਰੀਕ ਪਹਿਲਾਂ ਹੀ ਬੋਲਤੀ ਸੀ ਆਪਾਂ। ਅੱਜ ਦੀ ਵੈੜਾਂ ਦੀ ਪ੍ਰੋਪਰ ਜਾ ਕੇ ਤੁਹਾਨੂੰ ਲੈ ਤੀ ਹੈਗੀ। ਸੱਤਾਂ ਨਾਲ ਕੋਈ ਵੀ ਨਾ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ, ਤਸੱਲੀ ਪਰਖ ਤੁਸੀਂ ਕਰਨੀ ਹੈਗੀ। ਜਿਹੜਾ ਤੁਹਾਨੂੰ ਨਾ ਚੰਗਾ ਲੱਗੇ ਸੱਤਾਂ, ਤੁਸੀਂ ਆ ਕੇ ਬਾਈ ਦੇ ਘਰੇ ਖਰੀਦ ਸਕਦੇ ਹੋ। ਬਾਈ ਨਾਲ ਗੱਲਬਾਤ ਕਰੋਗੇ, ਬਾਈ ਦੇ ਘਰ ਆਓਗੇ, ਤੁਹਾਡੇ ਮਨ ਜਚੂਗੀ ਗੱਲਬਾਤ। ਬਾਈ ਦਾ ਬਹੁਤ ਚੰਗਾ ਸੁਭਾਅ ਤੁਹਾਨੂੰ ਨੈਟ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਵਾ, ਰੂਟੀਨ 'ਚ ਬਹੁਤ ਸੇਲ ਹੋ ਕੇ ਜਾਂਦੇ ਆਗੇ। ਬਾਈ ਜੇ ਥਣ 'ਚ ਨੁਕਸ ਹੋਵੇ ਜਾਂ ਕਿ ਪਸ਼ੂ ਲੰਗ ਮਾਰਦਾ ਹੋਵੇ ਜਾਂ ਕਿ ਇਹਦੀ ਅੱਖ ਉਹ ਜਿਹੀ ਗੱਲਬਾਤ ਹੋਵੇ, ਤਾਂ ਕਿਰਾਇਆ ਵੀ ਗੱਡੀ ਦਾ ਮੈਂ ਦੇਊਂਗਾ, ਇੰਨੀ ਕੋਈ ਜ਼ਿੰਮੇਵਾਰੀ ਚੱਕਦਾ ਨਹੀਂ ਕੋਈ। ਤੁਹਾਨੂੰ ਬਾਕੀ ਦੀ ਰੂਟੀਨ 'ਚ ਬਾਈ ਦੀਆਂ ਵੀਡੀਓ ਵੇਹਣੇ ਆ, ਤੁਹਾਨੂੰ ਸਾਰਾ ਪਤਾ ਲੱਗਦਾ ਰਹਿੰਦਾ ਬਾਈ ਕਿਹੋ ਜਿਹਾ ਬੰਦਾ ਵਾ। ਵੀਡੀਓ ਵੇਖਣ ਲਈ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।